ਸਾਡੇ ਜੀ ਫਤਿਹਗੜ੍ਹ ਸਾਹਿਬ ਦੇ ਥਾਣੇ ਦੇ ਏਰੀਆ ਦੇ ਵਿੱਚ ਦਲੀਚੀ ਮਹੱਲਾ ਹੈ, ਉੱਥੇ ਸੀਰਤ ਮਹੰਤ ਹੋਣੀ ਰਹਿੰਦੇ ਨੇ। ਉਹਨਾਂ ਦੇ ਘਰੇ ਪੰਦਰਾਂ ਸੋਲਾਂ ਤਰੀਕ ਦੀ ਦਰਮਿਆਨੀ ਰਾਤ ਨੂੰ ਚੋਰੀ ਹੋਈ ਸੀ। ਅਸੀਂ ਇਹਦਾ ਉਹ ਜਿਵੇਂ ਸਾਡੇ ਕੋਲ ਸੋਲਾਂ ਨੂੰ ਆਏ ਸੀ, ਅਸੀਂ ਵੈਰੀਫਾਈ ਕਰਕੇ ਸਤਾਨਵੇਂ ਨੰਬਰ ਐਫ ਆਈ ਆਰ ਦਿੱਤੀ ਸੀ ਅਸੀਂ। ਉਹਨਾਂ ਨੇ ਬਾਈ ਨੇਮ ਐਫ ਆਈ ਆਰ, ਉਹਨਾਂ ਕੋਲ ਪਹਿਲਾਂ ਇੱਕ ਬੰਦਾ ਪ੍ਰਦੀਪ ਕੁਮਾਰ ਉਹਨਾਂ ਕੋਲ ਕੰਮ ਕਰਦਾ ਸੀ, ਉਹਨਾਂ ਦੀ ਹੈਲਪ ਕੰਮ ਕਰਦਾ ਸੀ, ਉਹ ਕੰਮ ਛੱਡ ਗਿਆ ਸੀਗਾ ਤਾਂ ਉਹਨਾਂ ਨੂੰ ਉਹਦੇ 'ਤੇ ਸ਼ੱਕ ਸੀਗਾ, ਉਹਦੇ 'ਤੇ ਬਾਈ ਨੇਮ ਐਫ ਆਈ ਆਰ ਹੋਈ ਸੀ। ਸਤਾਨਵੇਂ ਨੰਬਰ ਐਫ ਆਈ ਆਰ ਤਿੰਨ ਸੌ ਇਕੱਤੀ ਚਾਰ ਤੇ ਤਿੰਨ ਸੌ ਪੰਜ ਬੀ ਐਨ ਐਸ ਤਹਿਤ ਹੋਈ ਸੀ। ਇਹਦੇ 'ਚ ਉੱਦਣ ਤੋਂ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇੰਸਪੈਕਟਰ ਮਨਪ੍ਰੀਤ ਹੋਣੀ, ਐਸ ਐਚ ਓ ਫਤਿਹਗੜ੍ਹ ਸਾਹਿਬ, ਇਹ ਤੇ ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕੀਤੀ। ਇਹਨਾਂ ਨੇ ਪ੍ਰਦੀਪ ਕੁਮਾਰ ਨੂੰ ਪਹਿਲਾਂ ਅਰੈਸਟ ਕਰ ਲਿਆ ਸੀ ਤੇ ਪ੍ਰਦੀਪ ਕੁਮਾਰ ਦਾ ਅਸੀਂ ਰਿਮਾਂਡ ਲੈ ਕੇ ਅੱਗੇ ਤਫਤੀਸ਼ 'ਚ ਗੱਲ ਸਾਹਮਣੇ ਆਈ ਸੀ ਕਿ ਇਹਨੇ ਜਿਹੜਾ ਸੋਨੇ ਦੇ ਗਹਿਣੇ ਤੇ ਜੋ ਚੋਰੀ ਕੀਤਾ ਹੈ, ਇਹਨੇ ਆਪਣੇ ਸਾਥੀ ਗੁਰਦੀਪ ਸਿੰਘ ਰਾਜਪੁਰੇ ਦਾ ਹੈਗਾ, ਉਹਦੇ ਕੋਲ ਇਹਨੇ ਰੱਖਿਆ ਹੋਇਆ। ਕੱਲ੍ਹ ਇਹਨਾਂ ਨੇ ਬਹੁਤ ਟੈਕਨੀਕਲੀ ਸਾਰੀ ਡਿਟੇਲਸ ਲੈ ਕੇ ਮਿਹਨਤ ਕਰਕੇ ਕੱਲ੍ਹ ਗੁਰਦੀਪ ਨੂੰ ਅਰੈਸਟ ਕੀਤਾ ਤੇ ਕੱਲ੍ਹ ਪਰਸ ਕੱਲ੍ਹ ਤੇ ਅੱਜ ਜਿਹੜੀ ਦਰਮਿਆਨੀ ਰਾਤ 'ਚ ਇਹਨਾਂ ਨੇ ਜਿਹੜਾ ਚੋਰੀ ਦਾ ਸਮਾਨ ਰਿਕਵਰ ਕਰ ਲਿਆ। ਟੋਟਲ ਰਿਕਵਰੀ ਸਾਡੇ ਕੋਲ ਹੈਗੀ ਹੈ, ਇੱਕ ਗੋਲਡ ਚੇਨ ਹੈ ਲੋਕਟ ਸਮੇਤ, ਇੱਕ ਗੋਲਡ ਬ੍ਰੈਸਲੇਟ ਹੈ, ਇੱਕ ਡਾਇਮੰਡ ਨੈਕਲੇਸ ਸੈੱਟ ਹੈ, ਛੇ ਡਾਇਮੰਡ ਰਿੰਗਸ ਨੇ, ਤਿੰਨ ਗੋਲਡ ਰਿੰਗਸ ਨੇ ਤੇ ਤਿੰਨ ਜੋੜੇ ਗੋਲਡ ਦੇ ਟੌਪਸ ਨੇ ਜੀ। ਤੇ ਬਾਕੀ ਹਲੇ ਹਾਂਜੀ।
ਕੋਈ ਨਕਦੀ ਵਗੈਰਾ ਵੀ ਸੀ? ਨਕਦੀ ਵਗੈਰਾ ਵੀ ਬਰਾਮਦ ਹੋਈ ਹੈ?
ਨਹੀਂ, ਨਕਦੀ ਕੋਈ ਬਰਾਮਦ ਨਹੀਂ ਹੋਈ ਜੀ। ਨਕਦੀ ਹਲੇ ਉਹਨਾਂ ਨੇ ਵੀ ਸਾਨੂੰ ਚੋਰੀ ਦੱਸਿਆ ਨਹੀਂ ਕਿ ਉਹ ਨਕਦੀ ਹਲੇ ਰਹਿੰਦੀ ਹੈ। ਕੁਛ ਦੋ ਕੁ ਆਈਟਮਸ ਰਹਿੰਦੀਆਂ ਨੇ।
ਸੋਨਾ ਕਿੱਥੇ ਰੱਖਿਆ ਸੀ ਜੀ?
ਹਾਂਜੀ।
ਕਿੱਥੇ ਰੱਖਿਆ ਸੀ ਸੋਨਾ ਇਹਨਾਂ ਨੇ ਜੀ?
ਸੋਨਾ ਜੀ ਜਿਹੜਾ ਗੁਰਦੀਪ ਸਿੰਘ ਉਹਨਾਂ ਦਾ ਘਰ ਹੈ ਉੱਥੇ ਰਾਜਪੁਰੇ ਸ਼ਹੀਦ ਬਾਬਾ ਦੀਪ ਸਿੰਘ ਕਾਲਜ ਜੀ, ਉੱਥੋਂ ਸਾਰੀਆਂ ਸਾਡੀਆਂ ਟੀਮਾਂ ਲੈ ਕੇ ਉੱਥੋਂ ਰਿਕਵਰ ਕਰਕੇ ਲਿਆ।
ਸਾਰੇ ਬਰਾਮਦ ਹੀ ਹੋਏ।
ਨਹੀਂ ਹਲੇ ਜੀ ਉਹਨਾਂ ਨੂੰ ਵੀ ਐਕਚੁਅਲੀ ਬੇਸਿਕਲੀ ਜਿਨ੍ਹਾਂ ਦੇ ਚੋਰੀ ਹੋਈ ਹੈ ਉਹ ਵੀ ਆਪਣਾ ਹਾਲੇ ਸਮਾਨ ਕੈਲਕੂਲੇਟ ਕਰ ਰਹੇ ਆ। ਵੈਸੇ ਮੋਰ ਔਰ ਲੈਸ ਸਾਰਾ ਸਮਾਨ ਰਿਕਵਰ ਹੋ ਗਿਆ ਹੈ, ਕੋਈ ਇੱਕ ਦੋ ਹੋਰ ਕੋਈ ਆਈਟਮਸ ਰਹਿ ਗਈਆਂ। ਹਲੇ ਵੀ ਸਾਡੀ ਕੋਸ਼ਿਸ਼ ਹੈ, ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਆਪਣੀ ਤਫਤੀਸ਼ ਚਲਾਵਾਂਗੇ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ 'ਤੇ ਜੀ?
ਹਲੇ ਤੱਕ ਸਾਡੀ ਇਹ ਬੇਸਿਕਲੀ ਜਿਹੜਾ ਪ੍ਰਦੀਪ ਕੁਮਾਰ ਹੈ, ਇਹ ਪਿੱਛੋਂ ਸੋਨੀਪਤ ਦਾ ਹੈ, ਹਰਿਆਣੇ ਦਾ। ਅਸੀਂ ਉੱਥੇ ਪੁਲਿਸ ਨਾਲ ਟਾਈ ਅਪ ਕੀਤਾ ਹੈ ਕਿ ਸਾਨੂੰ ਕੋਈ ਪਹਿਲਾਂ ਇਹਦੇ ਪਹਿਲਾਂ ਕੋਈ ਮੁਕੱਦਮਾ ਹੈ ਕਿ ਨਹੀਂ ਹੈ। ਹਲੇ ਤੱਕ ਸਾਡੀ ਤਫਤੀਸ਼ 'ਚ ਕੋਈ ਗੱਲ ਆਈ ਨਹੀਂ ਕਿ ਇਹਦੇ 'ਤੇ ਕੋਈ ਮੁਕੱਦਮਾ ਹੋਵੇ।
ਇਹ ਇਹਨਾਂ ਵੀ ਪਹਿਲਾਂ ਕੰਮ ਕਰਦੇ ਸੀ ਨਾਲ ਮਹੰਤਾਂ ਦਾ?
ਪਹਿਲਾਂ ਇਹਨਾਂ ਦਾ ਹੀ ਕਰਦਾ ਸੀ। ਇਹ ਦੱਸਦਾ ਇਹ ਨਾ ਲਾਸਟ ਈਅਰ ਦਸੰਬਰ 'ਚ ਲੱਗਿਆ ਸੀਗਾ, ਇਹਨੇ ਤਕਰੀਬਨ ਪੰਜ ਛੇ ਮਹੀਨੇ ਕੰਮ ਕੀਤਾ, ਫਿਰ ਕੰਮ ਛੱਡ ਗਿਆ ਸੀਗਾ, ਹੁਣ ਫੇਰ ਇਹਨਾਂ ਕੋਲ ਵਾਪਸ ਆ ਗਿਆ ਸੀਗਾ ਵਿੱਚ।
ਕੀ ਕੰਮ ਕਰਦੇ ਸੀ?
ਇਹਨਾਂ ਦੇ ਜਿਵੇਂ ਮਤਲਬ ਐਜ਼ ਅ ਹੈਲਪ ਕੰਮ ਕਰਦਾ ਸੀ, ਜਿਵੇਂ ਰੋਟੀ ਵਗੈਰਾ ਬਣਾਉਂਦਾ ਸੀ।
ਠੀਕ।
ਚੋਰੀ ਕਾਰਨ ਕਾਰਨ ਪਤਾ ਲੱਗਿਆ ਕਿਉਂ ਕੀਤੀ ਸੀ ਉਹਨੇ? ਕੋਈ ਰੰਜਿਸ਼ ਸੀ ਜਾਂ ਕੋਈ ਗੱਲਬਾਤ ਹੋਈ ਸੀ ਸਾਹਮਣੇ?
ਨਹੀਂ, ਕੋਈ ਰੰਜਿਸ਼ ਵਾਲੀ ਗੱਲ ਸਾਹਮਣੇ ਨਹੀਂ ਆਈ ਜੀ। ਚੋਰੀ ਦਾ ਕਾਰਨ ਇਹੀ ਸੀਗਾ, ਈਜ਼ੀ ਮਨੀ, ਸੌਖੇ ਪੈਸੇ ਕਮਾਉਣਾ ਚਾਹੁੰਦਾ ਸੀ।
ਠੀਕ ਹੈ।